ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਾਈਵ ਜੁੜੇ ਹੋਏ ਆ ਤੁਸੀਂ ਸਵੇਰੇ ਸਵੇਰੇ, ਬੜੀ ਅਹਿਮ ਜਾਣਕਾਰੀ ਦੇਣ ਵਾਸਤੇ ਆਪਾਂ ਲਾਈਵ ਹੋਏ ਆ। ਜਿਹੜਾ ਵੀ ਵੀਰ ਜੁੜੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇ, ਤਾਂ ਜੋ ਲੋਕਾਂ ਤੱਕ ਜਿਹੜੀ ਜਾਣਕਾਰੀ ਹੈ, ਸਾਡੇ ਕਿਸਾਨ ਵੀਰਾਂ ਤੱਕ ਜਿਹੜੀ ਜਾਣਕਾਰੀ ਹੈ, ਉਹ ਪਹੁੰਚ ਸਕੇ। ਤਾਂ ਬੜੀ ਅਹਿਮ ਜਾਣਕਾਰੀ ਦੇਣ ਵਾਸਤੇ ਆਪਾਂ ਲਾਈਵ ਹੋਏ ਆ ਵੀਰੋ। ਨਹਿਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੁੱਕੀ ਪਈ ਹੈ। ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਨਹਿਰਾਂ ਦੇ ਵਿੱਚ ਪਾਣੀ ਹੈ ਉਹ ਬੰਦ ਹੈ। ਤਾਂ ਇਸ ਜਾਣਕਾਰੀ ਨੂੰ ਲੈ ਕੇ ਆਪਾਂ ਲਾਈਵ ਹੋਏ ਆ। ਤਾਂ ਜਿਹੜਾ ਜਿਹੜਾ ਵੀ ਵੀਰ ਜੁੜਦਾ ਜਾਵੇ, ਵੀਡੀਓ ਸ਼ੇਅਰ ਜ਼ਰੂਰ ਕਰਦਾ ਜਾਵੇ, ਇਹੀ ਬੇਨਤੀ ਹੈ। ਤਾਂ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਨਹਿਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਕਦੋਂ ਆਉਣ ਜਾ ਰਿਹਾ, ਕਿਉਂਕਿ ਕਈ ਵੀਰਾਂ ਦੇ ਫੋਨ ਮੈਸੇਜ ਆਉਂਦੇ ਆ ਵੀ ਬਾਈ ਕਦੋਂ ਆ ਜਿਹੜਾ ਨਹਿਰਾਂ ਦੇ ਵਿੱਚ ਪਾਣੀ ਆਊਗਾ। ਤਾਂ ਇਸੇ ਲਈ ਆਪਾਂ ਜਿਹੜਾ ਲਾਈਵ ਹੋਏ ਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ। ਤੁਹਾਨੂੰ ਆਪਾਂ ਜਾਣਕਾਰੀ ਦੇਣੀ ਹੈ ਕਿ ਜਿਹੜਾ ਪਾਣੀ ਹੈ ਨਹਿਰਾਂ ਦੇ ਵਿੱਚ ਉਹ ਕਦੋਂ ਆਉਣ ਜਾ ਰਿਹਾ। ਜਿਹੜੀ ਅਹਿਮ ਜਾਣਕਾਰੀ ਆਪਣੇ ਕੋਲੇ ਨਿਕਲ ਕੇ ਆ ਰਹੀ ਹੈ ਸੂਤਰਾਂ ਤੋਂ, ਉਹਦੇ 'ਚ ਪਾਣੀ ਹੈ ਜਿਹੜਾ ਕਦੋਂ ਆਉਣ ਜਾ ਰਿਹਾ, ਉਹ ਜਾਣਕਾਰੀ ਆਪਾਂ ਦੇਵਾਂਗੇ। ਤੁਹਾਨੂੰ ਪਤਾ ਹੀ ਹੈ, ਪਿਛਲੇ ਕਰੀਬ 1 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਨਹਿਰਾਂ ਜਿਹੜੀਆਂ ਬੰਦ ਹੈ, ਕਿਉਂਕਿ ਪਿਛਲੀ ਸਰਹੰਦ ਫੀਡਰ ਹੈ ਜਿਹੜੀ ਮੇਨ, ਉਹ ਬੰਦ ਹੋਈ ਵੀ ਹੈ। ਤਾਂ ਉਹਦੇ ਕਰਕੇ ਜਿਹੜਾ ਆਪਣੀਆਂ ਨਹਿਰਾਂ 'ਚ ਵੀ ਬੰਦੀ ਉਹ ਚੱਲ ਰਹੀ ਹੈ। ਤਾਂ ਜਿਹੜੇ ਵੀ ਵੀਰ ਜੁੜਦੇ ਜਾਣ, ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਾਣੀ ਦੀ ਜਿਹੜੀ ਲੋੜ ਹੈ ਉਹ ਬੜੀ ਹੈਗੀ ਹੈ, ਕਿਉਂਕਿ ਬਾਗਾਂ ਨੂੰ ਵੀ ਹੁਣ ਪਾਣੀ ਦੀ ਲੋੜ ਹੈ। ਗਰਮੀ ਹੈ ਜਿਹੜੀ ਕਾਫੀ ਪੈਣ ਲੱਗ ਗਈ ਹੈ, ਤਾਂ ਅਜਿਹੇ ਵਿੱਚ ਜਿਹੜਾ ਆਪਣਾ ਇਲਾਕਾ ਜਿਹੜਾ ਉਹਨੂੰ ਪਾਣੀ ਦੀ ਜ਼ਿਆਦਾ ਲੋੜ ਪੈਂਦੀ ਹੈ, ਕਿਉਂਕਿ ਬਾਗ ਹੁੰਦੇ ਆ। ਤਾਂ ਜਿਹੜੇ ਵੀ ਵੀਰ ਜੁੜਨ, ਵੀਡੀਓ ਨੂੰ ਸ਼ੇਅਰ ਕਰ ਦੇਣ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਵੀਰੋ ਕਿ ਜਿਹੜਾ ਸਰਹੰਦ ਫੀਡਰ ਦੀ ਨਹਿਰ ਦਾ ਕੰਮ ਹੈ ਜਿਹੜਾ ਚੱਲ ਰਿਹਾ ਸੀ, ਉਹ ਕੰਮ ਲਗਭਗ ਆਖਰੀ ਸਟੇਜ ਤੇ ਪਹੁੰਚ ਚੁੱਕਿਆ ਹੈ। ਤੇ ਤੁਹਾਨੂੰ ਮੈਂ ਜਾਣਕਾਰੀ ਦੇ ਦਾਂ, ਜਿਹੜੀ ਆਪਣੇ ਕੋਲੇ ਅਹਿਮ ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਹੈ, ਉਹ ਇਹ ਹੈ ਕਿ ਪਾਣੀ ਆ ਜਿਹੜਾ ਉਹ 16 ਤਰੀਕ ਤੋਂ 18 ਤਰੀਕ ਦੇ ਵਿਚਕਾਰ ਜਿਹੜਾ ਛੱਡਿਆ ਜਾਊਗਾ। 16 ਤੋਂ 18 ਦੇ ਵਿਚਕਾਰ ਪਾਣੀ ਛੱਡਿਆ ਜਾਊਗਾ ਤੇ ਜਿਹੜਾ ਪਾਣੀ ਆਪਣੇ 2-3 ਦਿਨ ਲੱਗ ਜਾਂਦੇ ਆ, ਤਾਂ ਕਰੀਬ 20 ਤਰੀਕ ਤੱਕ ਪਾਣੀ ਪਹੁੰਚਣ ਦੀ ਆਪਣੀ ਉਮੀਦ ਹੈ। ਇਹ ਜਾਣਕਾਰੀ ਜਿਹੜੀ ਸੂਤਰਾਂ ਤੋਂ ਨਿਕਲ ਕੇ ਆ ਰਹੀ ਹੈ ਕਿ ਪਾਣੀ ਹੈ ਜਿਹੜਾ ਉਹ 20 ਤਰੀਕ ਤੱਕ ਆਪਣੀਆਂ ਨਹਿਰਾਂ ਦੇ ਵਿੱਚ ਜਿਹੜੀਆਂ ਆ ਦੇਖ ਸਕਦੇ ਹੋ ਤੁਸੀਂ, ਮਲੂਕਪੁਰਾ ਮਾਈਨਰ ਤੇ ਖੜ੍ਹੇ ਆ ਆਪਾਂ, ਵੀ ਇਹਨਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਆਵੇਗਾ। ਕਿਉਂਕਿ ਇਹ ਜਾਣਕਾਰੀ ਕਈ ਵੀਰਾਂ ਦੇ ਫੋਨ ਕਿਸਾਨਾਂ ਦੇ ਆਉਂਦੇ ਸੀ, ਮੈਸੇਜ ਆਉਂਦੇ ਸੀ ਕਿ ਬਾਈ ਪਾਣੀ ਕਦੋਂ ਆਊਗਾ ਨਹਿਰਾਂ 'ਚ, ਤਾਂ ਇਸ ਲਈ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਲਾਈਵ ਕਰ ਰਹੇ ਹਾਂ। ਤਾਂ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀ 16 ਤਰੀਕ ਤੱਕ ਜਿਹੜਾ ਪਾਣੀ ਹੈ, 17 ਤੱਕ ਉਹ ਨਹਿਰਾਂ ਦੇ ਸਰਹੰਦ ਫੀਡਰ 'ਚ ਲਿਆ ਜਾਊਗਾ, ਛੱਡ ਦਿੱਤਾ ਜਾਊਗਾ ਉੱਥੋਂ, ਤੇ ਆਪਣੇ 2-3 ਦਿਨ ਦਾ ਜਿਹੜਾ ਪਾਣੀ ਹੈ ਉਹ ਲੱਗ ਜਾਂਦੇ ਆ। ਤਾਂ 20 ਤਰੀਕ ਤੱਕ ਮੰਨੋ ਤੁਸੀਂ ਵੀ 20 ਤਰੀਕ ਤੱਕ ਆਪਣੀਆਂ ਨਹਿਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਆ ਜਾਵੇਗਾ। ਸਰਹੰਦ ਫੀਡਰ ਚੋਂ ਲਗਭਗ ਸਾਰੀਆਂ ਨਹਿਰਾਂ ਜਿਹੜੀਆਂ ਆਪਣੀਆਂ ਵੀਰੋ, ਉਹ ਸਾਰੀਆਂ ਸਰਹੰਦ ਫੀਡਰ ਚੋਂ ਨਿਕਲਦੀਆਂ। ਤਾਂ ਅਜਿਹੇ ਵਿੱਚ ਸਾਰਾ ਆਪਣਾ ਇਲਾਕਾ ਮੁਕਤਸਰ ਹੋਵੇ, ਫਾਜ਼ਿਲਕਾ ਜ਼ਿਲ੍ਹਾ ਹੋਵੇ, ਦੋਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਰਹੰਦ ਫੀਡਰ ਦੀਆਂ ਤੋਂ ਜਿਹੜਾ ਅਗਲੀਆਂ ਨਹਿਰਾਂ ਦੇ ਵਿੱਚ ਆਪਣੀਆਂ ਦੇ ਵਿੱਚ ਆਉਂਦਾ ਹੈ, ਭਾਵੇਂ ਮਲੂਕਪੁਰਾ ਮਾਈਨਰ ਹੋਵੇ, ਪੰਜਾਬਾ ਮਾਈਨਰ ਹੋਵੇ, ਜਿਹੜੀਆਂ ਵੀ ਨਹਿਰਾਂ। ਤਾਂ ਇਸ ਤੋਂ ਇਲਾਵਾ ਜਿਹੜੇ ਸੁਖਚੈਨ ਮਾਈਨਰ ਜਿਵੇਂ ਪਹਿਲਾਂ ਦੀ ਬੰਦ ਆ, ਉਹਨੂੰ ਤਾਂ ਬਹੁਤ ਸਮਾਂ ਹੋ ਗਿਆ। ਰਾਮਸਰਾ ਮਾਈਨਰ ਹੈ, ਉਹਦਾ ਕੰਮ ਚੱਲ ਰਿਹਾ ਸੀ। ਮਹਾਰਾਜਪੁਰਾ ਮਾਈਨਰ ਦਾ ਕੰਮ ਕੰਪਲੀਟ ਹੋ ਗਿਆ। ਤਾਂ ਜਿਹੜੀ ਪਾਣੀ ਹੈ ਹੁਣ ਉਹ 20 ਤਰੀਕ ਤੱਕ ਉਮੀਦ ਹੈ ਜਿਹੜੀ ਉਹ ਹੈਗੀ ਹੈ। ਤਾਂ ਕਈ ਵੀਰਾਂ ਦੇ ਮੈਸੇਜ ਫੋਨ ਆਉਂਦੇ ਸੀਗੇ ਬਾਈ ਪਾਣੀ ਹੈ ਜਿਹੜਾ ਕਦੋਂ ਆਊਗਾ, ਤਾਂ ਇਸ ਲਈ ਆਪਾਂ ਲਾਈਵ ਇਹ ਬਣਾਇਆ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ ਕਿ ਆਪਣੇ 20 ਤਰੀਕ ਤੱਕ ਮੰਨ ਕੇ ਚੱਲੋ ਵੀ ਪਾਣੀ ਆਪਣੇ 20 ਤਰੀਕ ਤੱਕ ਪਹੁੰਚੂਗਾ। ਫਿਲਹਾਲ ਇਹ ਜਾਣਕਾਰੀ ਦੇਣ ਵਾਸਤੇ ਵੀ ਜਿਹੜੀ ਆਪਣੇ ਕੋਲੇ ਜਿੰਨੀ ਕੁ ਜਾਣਕਾਰੀ ਨਿਕਲ ਕੇ ਆਈ ਸੀ, ਕਿਉਂਕਿ ਆਪਣੇ ਕੋਲੇ ਜਦੋਂ ਕੋਈ ਜਾਣਕਾਰੀ ਨਿਕਲ ਕੇ ਆਉਂਦੀ ਹੈ ਤਾਂ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਤੁਹਾਡੇ ਤੱਕ ਉਹ ਜਾਣਕਾਰੀ ਲੈ ਕੇ ਆਈਏ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਨੂੰ ਲੱਗਦਾ ਹੈ ਵੀ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ, ਕਿਉਂਕਿ ਜਿੰਨੀ ਕੁ ਸਾਨੂੰ ਅਹਿਮ ਸੂਤਰ ਹੈ ਜਿਹੜੇ ਆਪਣੇ ਉਹਨਾਂ ਤੋਂ ਜਿਹੜੀ ਜਾਣਕਾਰੀ ਨਿਕਲ ਕੇ ਆਈ ਹੈ ਕਿ 16 ਤਰੀਕ ਨੂੰ ਉਮੀਦ ਹੈਗੀ ਹੈ ਵੀ 16 ਜਾਂ 17 ਤਰੀਕ ਨੂੰ ਪਾਣੀ ਹੈ ਜਿਹੜਾ ਉਹ ਨਹਿਰ ਦੇ ਵਿੱਚ ਸਰਹੰਦ 'ਚ ਛੱਡ ਦਿੱਤਾ ਜਾਊਗਾ। ਤੇ ਆਪਣੇ 2-3 ਦਿਨ ਵੀਰੋ ਅੱਗੇ ਲੱਗ ਜਾਂਦੇ ਆ, ਤੇ 20 ਕੁ ਤਰੀਕ ਤੱਕ ਮੈਂ ਇਹ ਜਿਹੜਾ ਮੰਨ ਰਿਹਾ ਵੀ 20 ਤਰੀਕ ਤੱਕ ਪਾਣੀ ਹੈ ਜਿਹੜਾ ਉਹ ਨਹਿਰਾਂ ਦੇ ਵਿੱਚ ਆ ਜਾਵੇਗਾ। ਤਾਂ ਪਿਛਲੇ ਕਾਫੀ ਸਮੇਂ ਤੋਂ, ਕਿਉਂਕਿ ਇੱਧਰ ਆਪਣੇ ਬਾਗਾਂ ਦੀ ਗੱਲ ਕਰੀਏ ਤਾਂ ਬਾਗਾਂ ਦਾ ਜਿਹੜਾ ਪਾਣੀ ਦੀ ਬੜੀ ਲੋੜ ਹੈ, ਤਾਂ ਉਸ ਕਰਕੇ ਜਿਹੜਾ ਨਹਿਰੀ ਪਾਣੀ ਹੈ ਬਾਗਾਂ ਨੂੰ ਬੜੀ ਜ਼ਰੂਰਤ ਪੈਂਦੀ ਹੈ ਇਹਨਾਂ ਸਮੇਂ ਦੇ ਵਿੱਚ। ਪਹਿਲਾਂ ਵੀ ਕਾਫੀ ਜਿਹੜਾ ਮਸਲਾ ਜਦੋਂ ਬੰਦੀ ਕਰਨ ਲੱਗੇ ਸੀ ਉਦੋਂ ਵੀ ਰੌਲਾ ਕਿਸਾਨਾਂ ਨੇ ਬੜਾ ਪਾਇਆ ਸੀ, ਜਾਮ ਲੱਗੇ ਸੀ, ਧਰਨੇ ਲੱਗੇ ਸੀ ਕਿ ਨਹਿਰ ਬੰਦ ਨਹੀਂ ਹੋਣੀ ਚਾਹੀਦੀ। ਤਾਂ ਹੁਣ ਜਿਹੜਾ ਇੱਕ ਮਹੀਨੇ ਦਾ ਟਾਈਮ ਉਦੋਂ ਲਿਆ ਗਿਆ ਸੀ ਵੀ 15 ਤਰੀਕ ਤੋਂ ਬੰਦ ਕਰਕੇ ਤੇ ਮਹੀਨੇ 'ਚ ਪਾਣੀ ਹੈ ਜਿਹੜਾ ਉਹ ਕੰਮ ਕੰਪਲੀਟ ਕਰਕੇ ਤੇ ਪਾਣੀ ਛੱਡ ਦਾਂਗੇ। ਤਾਂ ਹੁਣ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਵੀ 20 ਤਰੀਕ ਤੱਕ ਪਾਣੀ ਆਪਣੀਆਂ ਨਹਿਰਾਂ ਦੇ ਵਿੱਚ ਪਹੁੰਚ ਜਾਵੇਗਾ। ਤਾਂ ਅਗਲੀ ਜਿਹੜੀ ਵੀ ਕੋਈ ਅਪਡੇਟ ਹੋਈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਇਹ ਜਾਣਕਾਰੀ ਦੇਣੀ ਸੀ ਵੀ 20 ਤਰੀਕ ਤੱਕ ਆਪਣੇ ਪਾਣੀ ਹੈ ਜਿਹੜਾ ਉਹ ਆਉਣ ਦੀ ਪੂਰਨ ਜਿਹੜੀ ਉਮੀਦ ਹੈ। ਤਾਂ ਇਹ ਜਾਣਕਾਰੀ ਦੇਣ ਵਾਸਤੇ ਹੀ ਆਪਾਂ ਜਿਹੜਾ ਇਹ ਲਾਈਵ ਹੋਏ ਆ। ਤਾਂ ਜਿੰਨੇ ਵੀ ਵੀਰ ਜੁੜਨ ਉਹ ਆਪਣੇ ਇਸ ਲਾਈਵ ਨੂੰ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣ। ਤਾਂ ਇਹਦੇ 'ਚ ਮੈਂ ਇਹ ਜਾਣਕਾਰੀ ਜ਼ਰੂਰ ਦੇ ਦਾਂ ਵੀ ਸਰਹੰਦ ਫੀਡਰ ਦੇ ਵਿੱਚੋਂ ਜਿੰਨੀਆਂ ਵੀ ਨਹਿਰਾਂ ਨਿਕਲਦੀਆਂ, ਸਾਰੀਆਂ ਨਹਿਰਾਂ ਜਿਹੜੀਆਂ ਉਹਦਾ ਜਿਹੜਾ ਪਾਣੀ ਹੈ ਸਾਰੀਆਂ ਨਹਿਰਾਂ 'ਚ ਹੀ ਉਹ ਸਰਹੰਦ ਫੀਡਰ 'ਚੋਂ ਨਿਕਲਣ ਵਾਲੀਆਂ ਨਹਿਰਾਂ 'ਚ ਪਾਣੀ ਆਊਗਾ। ਕਿਉਂਕਿ ਕਈ ਫਿਰ ਬਾਅਦ 'ਚ ਵੀਰ ਪੁੱਛਦੇ ਆ ਬਈ ਆਪਣੇ ਵਾਲੀ ਨਹਿਰ 'ਚ ਕਦੋਂ ਆਊਗਾ, ਤਾਂ ਸਰਹੰਦ 'ਚੋਂ ਜਿੰਨੀਆਂ ਵੀ ਨਹਿਰਾਂ ਨਿਕਲਦੀਆਂ ਉਹਨਾਂ ਸਾਰੀਆਂ ਦੇ ਵਿੱਚ ਜਿਹੜਾ ਪਾਣੀ ਹੈ ਉਹ 20 ਤਰੀਕ ਤੱਕ ਆਪਣੀਆਂ ਨਹਿਰਾਂ ਦੇ ਵਿੱਚ ਪਹੁੰਚ ਜੂਗਾ। 16-17 ਤਰੀਕ ਨੂੰ ਉੱਥੋਂ ਪਾਣੀ ਛੱਡਣ ਦੀ ਜਿਹੜੀ ਪੂਰੀ ਉਮੀਦ ਹੈਗੀ ਹੈ ਹਾਲ ਦੀ ਘੜੀ। ਤਾਂ ਬਾਕੀ ਤਾਂ ਬਾਅਦ ਦੇ ਵਿੱਚ ਜੇ ਕੋਈ ਜਾਣਕਾਰੀ ਆਈ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਪਾਣੀ ਹੈ ਜਿਹੜਾ ਉਹ ਛੱਡਿਆ ਜਾਊਗਾ 16 ਤਰੀਕ ਨੂੰ ਜਾਂ 17 ਤੱਕ। ਤਾਂ ਉੱਧਰੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਵਿਸਾਖੀ ਤੋਂ ਪਾਣੀ ਹੈ ਜਿਹੜਾ ਉਹ ਮਿਲੂਗਾ। ਪਰ 14 ਤਰੀਕ ਤੱਕ, 14-15 ਤਰੀਕ ਤੱਕ ਜਿਹੜਾ ਸਰਹੰਦ ਫੀਡਰ ਦਾ ਕੰਮ ਹੈ ਉਹ ਮੁਕੰਮਲ ਹੋਣਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਛੱਡਿਆ ਜਾਣਾ। 16 ਤਰੀਕ ਨੂੰ ਉਮੀਦ ਹੈ ਜਿਹੜੀ ਵੀ ਪਾਣੀ ਛੱਡਿਆ ਜਾਊਗਾ। 16 ਨੂੰ ਜੇ ਪਾਣੀ ਛੱਡਦੇ ਆ ਤਾਂ 2-3 ਦਿਨ ਆਪਣੇ ਨਹਿਰਾਂ ਦੇ ਵਿੱਚ ਪਾਣੀ ਪਹੁੰਚਣ ਤੇ ਵੀ ਜਿਹੜਾ ਉਹ ਲੱਗ ਜਾਂਦਾ। ਤਾਂ 20 ਤਰੀਕ ਤੱਕ ਉਮੀਦ ਜਤਾਈ ਜਾ ਰਹੀ ਹੈ ਕਿ 20 ਤਰੀਕ ਤੱਕ ਜਿਹੜਾ ਪਾਣੀ ਹੈ ਉਹ ਆਪਣੇ ਨਹਿਰਾਂ ਦੇ ਵਿੱਚ ਪਹੁੰਚ ਜਾਊਗਾ। ਸਵੇਰ ਦੀ ਜਿਹੜੀ ਲਾਈਵ ਹੈ, ਅਪਡੇਟ ਹੈ, ਆਪਾਂ ਤੁਹਾਨੂੰ ਦੇ ਦੇਣ ਵਾਸਤੇ ਇਹ ਲਾਈਵ ਹੋਏ ਆ। ਲਵਲੀ ਸਰਪੰਚ ਔਲਖ ਜੀ, ਅਮਰ ਸਿੰਘ ਸ਼ਰਮਾ ਜੀ, ਦੀਪਤੀ ਦਿਲਪ੍ਰੀਤ ਜੀ, ਧੰਨਵਾਦ ਸਾਰਿਆਂ ਦਾ ਜਿੰਨੇ ਵੀ ਜੁੜੇ ਹੈ, ਸ਼ੇਅਰ ਕਰ ਰਹੇ ਆ ਵੀਡੀਓ ਨੂੰ, ਕਿਉਂਕਿ ਤੁਸੀਂ ਜੇ ਸ਼ੇਅਰ ਕਰਦੇ ਹੋ ਵੀਡੀਓ ਨੂੰ ਤਾਂ ਤਾਂ ਹੀ ਹੋਰ ਵੀਰਾਂ ਤੱਕ, ਕਿਸਾਨਾਂ ਤੱਕ, ਲੋਕਾਂ ਤੱਕ ਆਪਣੀ ਜਾਣਕਾਰੀ ਪਹੁੰਚਦੀ ਹੈ। ਤਾਂ ਜਿਹੜੇ ਵੀਰਾਂ ਨੇ ਆਪਣਾ ਚੈਨਲ ਹਾਲੇ ਤੱਕ ਫੋਲੋ ਨਹੀਂ ਕੀਤਾ, ਉਹ ਫੇਸਬੁੱਕ ਤੇ ਫੋਲੋ ਜ਼ਰੂਰ ਕਰ ਲਓ, YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਜਿਨ੍ਹਾਂ ਨੇ ਵੈਬਸਾਈਟ ਆਪਣੀ ਖਬਰਾਂ ਜਿਹੜੀਆਂ ਹਰ ਰੋਜ਼ ਦੀਆਂ ਪੰਜਾਬ ਦੀਆਂ, ਪੰਜਾਬ ਤੋਂ ਬਾਹਰ ਦੀਆਂ ਖਬਰਾਂ ਉਹਦੇ ਤੇ ਸ਼ੇਅਰ ਕਰਦੇ ਰਹਿੰਦੇ ਹਾਂ ਆਪਾਂ, thepostmaillive.com, ਦਾ ਪੋਸਟਮੇਲ ਚੈਨਲ ਆ ਜਿਹੜਾ ਆਪਣਾ, ਉਹਨੂੰ ਤੁਸੀਂ ਕਰ ਸਕਦੇ ਹੋ। ਉਗਰਸੈਨ ਗੈਦਰ ਜੀ, ਧੰਨਵਾਦ ਬਾਈ ਜੀ। ਪੂਰਨ ਕੰਬੋਜ ਜੀ, ਕਿਉਂਕਿ ਕਈ ਵੀਰਾਂ ਦੇ ਮੈਸੇਜ ਫੋਨ ਆਉਂਦੇ ਸੀ ਕਿ ਬੰਦੀ ਨੂੰ ਲੈ ਕੇ ਅਪਡੇਟ ਆ ਜਿਹੜੀ ਜ਼ਰੂਰ ਸ਼ੇਅਰ ਕਰੋ ਕਿ ਪਾਣੀ ਦੀ ਉਮੀਦ ਕਦੋਂ ਹੈ। ਤੇ ਜਦੋਂ ਆਪਣੀ ਜਾਣਕਾਰੀ ਹੈ ਜਿਹੜੀ ਥੋੜ੍ਹੀ ਜਿਹੀ ਪੁਖਤਾ ਨਿਕਲ ਕੇ ਆਈ ਵੀ ਕਦੋਂ ਕੁ ਤੱਕ ਉਮੀਦ ਹੈ, ਤਾਂ ਇਸ ਕਰਕੇ ਲਵਲੀ ਸਰਪੰਚ ਔਲਖ, ਧੰਨਵਾਦ ਬਾਈ ਜੀ। ਤਾਂ ਇਸ ਲਈ ਆਪਾਂ ਇੱਕ ਵਾਰੀ ਮੈਂ ਕਿਹਾ ਥੋੜ੍ਹਾ ਜਿਹਾ ਪਤਾ ਲੱਗ ਜੇ, ਕਿਉਂਕਿ 14-15 ਤਰੀਕ ਤੱਕ ਤਾਂ ਜਿਹੜਾ ਪਾਣੀ ਕੰਮ ਹੈ ਜਿਹੜਾ ਉੱਥੇ ਚੱਲ ਰਿਹਾ ਉਹ ਮੁਕੰਮਲ ਪੂਰਨ ਤੌਰ ਤੇ ਹੋ ਜਾਊਗਾ, ਤਾਂ ਪਾਣੀ ਉਸ ਤੋਂ ਬਾਅਦ ਹੀ ਛੱਡਿਆ ਜਾਊਗਾ। ਤਾਂ 20 ਤਰੀਕ ਤੱਕ ਗੱਲ ਸਾਹਮਣੇ ਆ ਰਹੀ ਵੀ 20 ਤੱਕ ਪਾਣੀ ਹੈ ਜਿਹੜਾ ਉਹ ਆਪਣੀਆਂ ਨਹਿਰਾਂ ਦੇ ਵਿੱਚ ਪਹੁੰਚ ਜਾਵੇਗਾ। ਸੁਰੇਸ਼ ਕੁਮਾਰ ਜੀ, ਧੰਨਵਾਦ ਬਾਈ ਜੀ। ਤਾਂ ਉਧਰ ਕਣਕਾਂ ਜਿਹੜੀਆਂ ਉਹ ਸਿਖਰ ਤੇ ਪਹੁੰਚ ਚੁੱਕੀਆਂ, ਪੱਕ ਚੁੱਕੀਆਂ ਕਣਕਾਂ, ਵਾਢੀ ਹੈ ਜਿਹੜੀ ਉਹ ਸ਼ੁਰੂ ਹੋਣ ਵਾਲੀ ਹੈ, ਕਈ ਥਾਵਾਂ ਤੇ ਸ਼ਾਇਦ ਹੋ ਵੀ ਗਈ ਹੋਵੇ। ਤਾਂ ਪਾਣੀ ਦੀ ਆਪਣੇ ਜਿਹੜੇ ਬਾਗਾਂ ਵਾਲੇ ਪਾਸੇ ਹੈ, ਤਾਂ ਬਾਗਾਂ ਵਾਲੇ ਪਾਸੇ ਜਿਹੜੇ ਪਾਣੀ ਦੀ ਬੇਹੱਦ ਲੋੜ ਹੁੰਦੀ ਹੈ, ਨਹਿਰੀ ਪਾਣੀ ਦੀ ਤਾਂ ਖਾਸ ਤੌਰ ਤੇ, ਕਿਉਂਕਿ ਪਹਿਲਾਂ ਵੀ ਇੱਕ ਵਾਰੀ ਜਦੋਂ ਬਾਗ ਹੈ, ਤੁਸੀਂ ਪਤਾ ਹੋਣਾ ਤੁਹਾਨੂੰ ਕਿ ਆਪਣੇ ਬਾਗਾਂ ਦੀ ਜੀ ਨੂੰ ਜਿਹੜੀ ਮਾਰ ਹੈ ਉਦੋਂ ਉਹ ਪਈ ਸੀਗੀ ਕਿ ਬੰਦੀ ਹੋ ਗਈ ਸੀ ਉਦੋਂ, ਤੇ ਉਧਰੋਂ ਗਰਮੀ 'ਚ ਪਾਣੀ ਦੀ ਲੋੜ ਸੀ ਤੇ ਪਾਣੀ ਆਪਣੇ ਆਇਆ ਨਹੀਂ ਸੀ। ਨਿਰਮਲ ਸਿੰਘ ਪ੍ਰਧਾਨ ਸਾਹਿਬ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਾਰਡਰਾਂ ਤੇ ਵੀ ਡਟੇ ਹੋਏ ਆ ਵੀਰ ਸਾਡੇ ਕਿਸਾਨੀ ਮਸਲਿਆਂ ਨੂੰ ਲੈ ਕੇ। ਬਾਈ ਜੀ ਪਾਣੀ ਆਉਣਾ ਹੈ 20 ਤਰੀਕ ਤੱਕ, ਉਮੀਦ ਆ ਪਾਣੀ ਦੀ ਵੀ 20 ਤਰੀਕ ਤੱਕ ਆਪਣੇ ਪ੍ਰਧਾਨ ਜੀ ਪਾਣੀ ਪਹੁੰਚ ਜੂਗਾ ਇੱਧਰ ਨਹਿਰਾਂ ਦੇ ਵਿੱਚ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ। ਅੱਗੇ ਪਿੱਛੇ ਤਾਂ ਹੋ ਹੀ ਸਕਦਾ, ਗਾਂਹ ਨੂੰ ਤਾਂ ਭਾਵੇਂ ਹੋ ਜੇ, ਪਰ 20 ਤੱਕ ਉਮੀਦ ਹੈ ਪਾਣੀ ਦੀ ਜਿਹੜੀ ਪਹੁੰਚਣ ਦੀ, ਕਿਉਂਕਿ 15-16 ਨੂੰ ਉਮੀਦ ਜਿਹੜੀ ਜਤਾਈ ਜਾ ਰਹੀ ਹੈ ਪਾਣੀ 16 ਨੂੰ ਛੱਡਿਆ ਜਾਊਗਾ, 17 ਨੂੰ, ਤਾਂ 2-3 ਦਿਨ ਆਪਣੀਆਂ ਨਹਿਰਾਂ ਤੱਕ ਆਉਣ ਤੇ ਲੱਗ ਜਾਂਦਾ। ਜੀਵਨ ਸਿੰਘ ਸਤਿ ਸ਼੍ਰੀ ਅਕਾਲ ਬਾਈ। ਗੁਰਸੇਵਕ ਸਰਾਂ ਧੰਨਵਾਦ ਜੀ। ਅਜੇ ਭਾਦੂ ਜੀ ਰਾਮ ਰਾਮ ਬਾਈ। ਭੁਪਿੰਦਰ ਭੁੱਲਰ ਜੀ, ਜਿਹੜੇ ਵੀ ਵੀਰ ਜੁੜੇ ਆ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜੱਗਾ ਧਾਲੀਵਾਲ, ਧੰਨਵਾਦ ਬਾਈ ਜੀ। ਤਾਂ ਜਿਹੜੇ ਵੀਰਾਂ ਨੇ ਆਪਣਾ ਚੈਨਲ ਹਾਲੇ ਤੱਕ ਫੋਲੋ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, ਫੇਸਬੁੱਕ ਤੇ, YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਡੇ ਤੱਕ ਹਰ ਅਪਡੇਟ ਹੈ ਜਿਹੜੀ ਉਹ ਆਪਣੀ ਪਹੁੰਚਦੀ ਰਹੇ। ਤਾਂ ਇਹ ਜਾਣਕਾਰੀ ਦੇਣ ਵਾਸਤੇ ਆਪਾਂ ਮਲੂਕਪੁਰਾ ਮਾਈਨਰ ਦੇ ਉੱਪਰ ਜਿਹੜੀ ਆਪਣੇ ਅਬੋਹਰ ਇਲਾਕੇ ਦੇ, ਅਬੋਹਰ ਵਿਧਾਨ ਸਭਾ ਹਲਕੇ ਦੇ ਪਿੰਡਾਂ ਨੂੰ, ਖਾਸ ਤੌਰ ਤੇ ਟੇਲਾਂ ਤੱਕ ਜਿਹੜਾ ਪਾਣੀ ਹੈ, ਇਹ ਨਹਿਰ ਪਹੁੰਚਾਉਂਦੀ ਹੈ। ਕਪਿਲ ਭਾਦੂ ਜੀ, ਇਹਨਾਂ ਦਾ ਧੰਨਵਾਦ ਕਰਦਾ ਵੀਰ ਹੋਰਾਂ ਦਾ। ਤਾਂ ਜਿਹੜੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਨਗੇ ਜਾਂ ਵੇਖ ਰਹੇ ਆ, ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਹੈ, ਕਿਉਂਕਿ ਜੇਕਰ ਬਾਈ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਲੋਕਾਂ ਤੱਕ ਜਿਹੜੀ ਜਾਣਕਾਰੀ ਪਹੁੰਚੂਗੀ। ਰਮਨਪ੍ਰੀਤ ਖਾਲਸਾ ਜੀ, ਮੋਨੂ ਲਾਇਲਪੁਰੀਆ ਬਾਈ ਜੀ, ਐਡਵੋਕੇਟ ਹਰੀ ਕ੍ਰਿਸ਼ਨ ਕੁਲਚਾਨੀਆ ਜੀ, ਧੰਨਵਾਦ ਬਾਈ, ਰਾਮ ਰਾਮ ਜੀ। ਤਾਂ ਕਈ ਵੀਰ ਕਹਿ ਦਿੰਦੇ ਆ ਵੀ ਹੁਣ ਜਿਵੇਂ ਨਵੇਂ ਜੁੜੀ ਜਾਂਦੇ, ਤਾਂ ਕਰਕੇ ਆਪਾਂ ਦੁਬਾਰਾ ਦੁਬਾਰਾ ਇਹ ਦੱਸ ਰਹੇ ਹਾਂ ਵੀ ਪਾਣੀ ਕਦੋਂ ਤੱਕ ਆਊਗਾ, ਕਿਉਂਕਿ ਕਈ ਵੀਰ, ਸੁਰੇਸ਼ ਕੁਮਾਰ ਜੀ, ਪਾਣੀ ਆ ਜਿਹੜਾ 20 ਤਰੀਕ ਤੱਕ ਨਹਿਰਾਂ ਦੇ ਵਿੱਚ ਆ ਜਾਊਗਾ ਆਪਣੀਆਂ 'ਚ ਪਾਣੀ, 16-17 ਨੂੰ ਉਮੀਦ ਆ ਵੀ ਛੱਡ ਦੇਣਗੇ। ਤਾਂ ਉਹ ਵਾਰ-ਵਾਰ ਇਸ ਕਰਕੇ ਵੀ ਨਵੇਂ ਬੰਦੇ ਜੁੜਦੇ ਆ, ਕਈ ਪਹਿਲਾਂ ਵਾਲੇ ਜਿਵੇਂ ਕੱਟ ਜਾਂਦੇ ਆ, ਤਾਂ ਨਵੇਂ ਜਦੋਂ ਜੁੜਦੇ ਆ ਤਾਂ ਉਹਨਾਂ ਨੂੰ ਜਿਹੜੀ ਜਾਣਕਾਰੀ ਨਾਲ ਮਿਲ ਜੇ, ਤਾਂ ਕਰਕੇ ਆਪਾਂ ਦੁਬਾਰਾ ਦੁਬਾਰਾ ਬੋਲਦੇ ਆ। ਤਾਂ ਇਹ ਜਾਣਕਾਰੀ ਦੇਣ ਵਾਸਤੇ ਆਪਾਂ ਵੀਰੋ ਲਾਈਵ ਹੋਏ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ। ਵਧੀਆ ਜੀ, ਵੀ ਪਾਣੀ ਹੈ ਜਿਹੜਾ ਨਹਿਰਾਂ 'ਚ ਕਦੋਂ ਆਊਗਾ, ਕਿਉਂਕਿ ਮੈਸੇਜ ਵੀ ਬੜੇ ਆਉਂਦੇ ਆ। ਸੁਨੀਲ ਕੁਮਾਰ ਜੀ, ਬਹੁਤ ਵਧੀਆ ਬਾਈ ਜੀ, ਗੁੱਡ ਮਾਰਨਿੰਗ। ਤਾਂ ਇਸ ਕਰਕੇ ਆਪਾਂ ਜਿਹੜਾ ਇਹ ਲਾਈਵ ਹੈ, ਅਪਡੇਟ ਹੈ, ਉਹ ਕੀਤਾ। ਤਾਂ ਹੋਰ ਵੀ ਜਿਹੜਾ ਗੁਰਦਾਸ ਸੰਧੂ ਬਾਈ ਜੀ, ਧੰਨਵਾਦ ਬਾਈ ਜੀ, ਗੁੱਡ ਮਾਰਨਿੰਗ। ਤਾਂ ਹੋਰ ਵੀ ਜਿਹੜੀ ਕੋਈ ਤੁਹਾਡੇ ਇਲਾਕੇ ਦੀ ਕੋਈ 16-17 ਨੂੰ ਪਾਣੀ ਛੱਡ ਦੇਣਗੇ। ਹਾਂ, 18 ਜਾਂ 19 ਤੱਕ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਹਿਰ ਹੈ ਜਿਹੜੀ ਬਿਲਕੁਲ ਸੁੱਕੀ ਹੋਈ ਹੈ, ਸਫਾਈ ਹੋਈ ਵੀ ਨਹਿਰ ਦੀ ਤੁਸੀਂ ਵੇਖ ਸਕਦੇ ਹੋ। ਕਿੰਨੂ ਦਾ ਜਿਹੜਾ ਰੇਟ ਹੈ ਬਾਈ, ਉਹ ਹੀ ਚੱਲੀ ਜਾਂਦਾ ਬਾਈ ਹੁਣ। ਵੈਸੇ ਅੱਜ ਆਪਾਂ ਵੀਡੀਓ ਪਾਵਾਂਗੇ, ਪਹਿਲਾਂ ਪਾਈ ਨਹੀਂ ਸੀ। ਹੁਣ ਤਾਂ ਅਗਲੇ ਸਾਲ ਦੇ ਸੌਦੇ ਵੀ ਜਿਹੜੇ ਹੋ ਰਹੇ ਆ, ਕਹਿੰਦੇ 20 ਤੋਂ 25 ਰੁਪਏ ਦੇ ਹਿਸਾਬ ਨਾਲ ਹੁਣੇ ਕਰੀ ਜਾਂਦੇ ਆ ਕਈ ਵੀਰ। ਤਾਂ ਕਈ ਕਿਸਾਨਾਂ ਨੇ ਸੌਦੇ ਆ ਜਿਹੜੇ ਉਹ ਕੀਤੇ ਵੀ ਹੈ। ਤਾਂ ਤੁਹਾਡੇ ਇਲਾਕੇ ਦੀ ਕੋਈ ਖਾਸ ਖਬਰ ਹੋਵੇ ਵੀਰੋ, ਕੋਈ ਪ੍ਰਤਿਭਾਸ਼ਾਲੀ, ਕੋਈ ਵਿਲੱਖਣ ਕੰਮ ਕਰਨ ਵਾਲਾ ਵਿਅਕਤੀ ਹੋਵੇ, ਤਾਂ ਉਹ ਜਾਣਕਾਰੀ ਸਾਡੇ ਨਾਲ ਜ਼ਰੂਰ ਤੁਸੀਂ ਸਾਂਝੀ ਕਰਿਓ, ਤਾਂ ਜੋ ਆਪਾਂ ਉਹਨਾਂ ਦੀ ਜਿਹੜੀ ਕਵਰੇਜ ਹੈ ਵਧੀਆ ਢੰਗ ਨਾਲ ਕਰਕੇ ਲੋਕਾਂ ਤੱਕ ਲੈ ਕੇ ਆਈਏ। ਕੋਈ ਵੱਖਰਾ ਕੰਮ ਕਰਨ ਵਾਲਾ ਹੋਵੇ, ਕੋਈ ਵੀ ਵੀਰ ਕੋਈ ਵਿਸ਼ੇਸ਼ ਕੀਤਾ ਹੋਵੇ ਸਮਾਜ ਲਈ, ਲੋਕਾਂ ਲਈ ਕਿਸੇ ਨੇ, ਜਾਂ ਤੁਹਾਡੇ ਕੋਈ ਸਮੱਸਿਆ ਹੈਗੀ ਹੈ ਉਹ ਚੱਕਣੀ ਹੋਵੇ, ਪ੍ਰਸ਼ਾਸਨ ਸਰਕਾਰ ਦੇ ਧਿਆਨ 'ਚ ਲਿਆਉਣ ਵਾਲੀ ਹੋਵੇ ਤਾਂ ਉਸ ਨੂੰ ਲੈ ਕੇ ਤੁਹਾਨੂੰ ਪਤਾ ਹੀ ਹੈ ਚੋਣ ਜਾਬਤਾ ਜਿਹੜਾ ਲੱਗਿਆ ਹੋਇਆ। ਤਾਂ ਇੱਥੇ ਮੈਂ ਇੱਕ ਬੇਨਤੀ ਜ਼ਰੂਰ, ਮਨਮਿੰਦਰ ਸਿੰਘ ਧੰਨਵਾਦ ਬਾਈ, ਧਰਮਪਾਲ ਬਾਈ, ਪੰਮਾ ਰਾਏ ਧੰਨਵਾਦ ਬਾਈ, ਸੁਖਜਿੰਦਰ ਸਿੰਘ ਰਾਜਨ ਸਾਡੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਹੈ ਅਬੋਹਰ ਬਲਾਕ ਦੇ, ਉਹਨਾਂ ਦਾ ਧੰਨਵਾਦ। ਤਾਂ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਇੱਕ ਜ਼ਰੂਰ ਬੇਨਤੀ ਕਰਨੀ ਚਾਹੂੰਗਾ ਕਿ ਤੁਹਾਨੂੰ ਪਤਾ ਹੈ ਕਿ ਚੋਣ ਜਾਬਤਾ ਜਿਹੜਾ ਉਹ ਲੱਗਿਆ ਹੋਇਆ ਹੈ। ਲੋਕ ਸਭਾ ਚੋਣਾਂ ਜਿਹੜੀਆਂ 2024 ਦੀਆਂ ਉਹ ਹੋਣ ਜਾ ਰਹੀਆਂ। ਆਪਣੇ ਜਿਹੜੀਆਂ 1 ਜੂਨ ਨੂੰ ਵੋਟਾਂ ਪੈਣੀਆਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵਾਲੇ ਜਿਹੜੇ ਵੀਰ ਹੈ ਉਹਨਾਂ ਦੇ ਜਦੋਂ ਵੀ ਵੋਟਾਂ ਪੈਣੀਆਂ, ਤਾਂ ਇਹ ਲੋਕਤੰਤਰ ਦੇ ਮਜ਼ਬੂਤੀ ਲਈ ਹਰ ਇੱਕ ਬੰਦਾ ਜਿਹਦੀ ਵੀ ਵੋਟ ਬਣੀ ਹੈ ਵੋਟ ਪਾਉਣ ਜ਼ਰੂਰ ਜਾਇਓ, ਕਿਉਂਕਿ ਉਹਦੇ 'ਚ ਤੁਸੀਂ ਚੋਣ ਕਰਨੀ ਹੈ ਆਪਣੇ ਇਲਾਕੇ ਦੇ ਐਮਪੀ ਦੀ, ਤੁਸੀਂ ਸਰਕਾਰ ਹੈ ਜਿਹੜੀ ਬਣਾਉਣੀ ਹੈ ਸੈਂਟਰ ਦੇ ਵਿੱਚ ਵੀ ਕਿੱਦਾਂ ਦੀ ਸਰਕਾਰ ਹੋਣੀ ਚਾਹੀਦੀ ਹੈ। ਐਡਵੋਕੇਟ ਵਿਵੇਕ ਇੰਸਾ ਵੀਰ ਸਾਡੇ ਢਾਬਾ ਕੋਕਰੀਆਂ ਤੋਂ ਸੀਨੀਅਰ ਐਡਵੋਕੇਟ ਹੈ, ਉਹਨਾਂ ਦਾ ਧੰਨਵਾਦ। ਸੁਗਰੀਵ ਸੇਤੀਆ ਜੀ ਸਾਡੇ, ਇਹਨਾਂ ਦਾ ਧੰਨਵਾਦ। ਸੁਧੀਰ ਨੋਖਵਾਲ ਜੀ ਧੰਨਵਾਦ, ਰਕੇਸ਼ ਕੇਰੀਆਂ ਜੀ। ਤਾਂ ਉਹ ਮੈਂ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਕਿ ਉਹ ਤੁਹਾਡੇ ਕੋਲੇ 5 ਸਾਲਾਂ ਬਾਅਦ ਇੱਕ ਮੌਕਾ ਆਉਂਦਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਬਿਨਾਂ ਕਿਸੇ ਡਰ ਭੈ ਲਾਲਚ ਤੋਂ ਜਿਹੜੀ ਵੋਟ ਹੈ ਉਹ ਪਾ ਸਕਦੇ ਹੋ। ਤਾਂ ਜ਼ਰੂਰ ਤੁਸੀਂ ਵੋਟ ਪਾਉਣ ਜਾਣੀ ਹੈ ਕਿਸੇ ਵੀ ਕੈਂਡੀਡੇਟ ਨੂੰ ਜਿਹਨੂੰ ਤੁਹਾਡਾ ਮਨ ਕਰਦਾ ਹੈ, ਤੁਹਾਡਾ ਦਿਲ ਕਰਦਾ ਹੈ ਵੀ ਅਸੀਂ ਇਹਨੂੰ ਵੋਟ ਪਾਉਣੀ ਹੈ, ਜਿਹਨੂੰ ਮਰਜ਼ੀ ਵੋਟ ਪਾ ਕੇ ਆਓ, ਪਰ ਵੋਟ ਦੇ ਅਧਿਕਾਰ ਦੀ ਵਰਤੋਂ ਲਾਜ਼ਮੀ ਤੌਰ ਤੇ ਕਰਿਓ। ਇਹ ਮੈਂ ਜਿਹੜੀ ਬੇਨਤੀ ਹੈ ਉਹ ਤੁਹਾਨੂੰ ਕਰਨਾ ਚਾਹੁੰਦਾ ਕਿ ਜਿਹੜੀ ਵੋਟ ਪਾਉਣ ਜ਼ਰੂਰ ਜਾਇਓ, ਕਿਉਂਕਿ ਲੋਕਤੰਤਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਵੀ ਧਰਮਪਾਲ, ਰਾਜ ਕੁਮਾਰ ਬਿਸ਼ਨੋਈ ਜੀ, ਪੰਮਾ ਰਾਏ ਜੀ ਹੈ ਬਾਈ ਸਾਡੇ, ਕਹਿੰਦਾ ਬਾਈ ਮੈਂ ਵੀ ਫੇਸਬੁੱਕ ਤੇ ਕੰਮ ਕਰਦਾ, ਪੰਮਾ ਰਾਏ PJ Agriculture. ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰਜੇਸ਼ ਭਾਦੂ ਜੀ ਦਾ ਧੰਨਵਾਦ ਹੈ, ਸੁਧੀਰ ਨੋਖਵਾਲ ਜੀ। ਤਾਂ।